ਬੀ.ਜੇ.ਪੀ ਪਾਰਟੀ ਦਾ ਪਿੰਡ-ਪਿੰਡ ਹੋ ਰਿਹਾ ਵਿਰੋਧ, ਕਈ ਪਿੰਡਾਂ ਦੇ ਵਿੱਚ ਲੱਗ ਗਏ ਨੇ ਚੇਤਾਵਨੀ ਬੋਰਡ। ਤੁਹਾਨੂੰ ਦੱਸ ਦਈਏ ਕਿ ਗਿੱਦੜਬਾਹਾ ਦੇ ਪਿੰਡ ਬਵਾਣੀਆਂ ਦੇ ਵਿੱਚ ਵੀ ਪਿੰਡ ਵਾਸੀਆਂ ਵੱਲੋਂ ਬੋਰਡ ਲਗਾਇਆ ਗਿਆ ਹੈ ਤੇ ਬੀਜੇਪੀ ਦਾ ਜਿਹੜਾ ਮੁਕੰਮਲ ਬਾਈਕਾਟ ਕੀਤਾ ਗਿਆ ਹੈ। ਨਾਲ ਹੀ ਸ਼ਹੀਦ ਕਿਸਾਨ ਸ਼ੁਭਕਰਨ ਦੀ ਤਸਵੀਰ ਵੀ ਲਗਾਈ ਗਈ ਹੈ ਤੇ ਉਸ ਦੀਆਂ ਮੰਗਾਂ ਵੀ ਬੋਰਡ ਦੇ ਉੱਪਰ ਲਿਖੀਆਂ ਗਈਆਂ ਨੇ ਤੇ ਬੀਜੇਪੀ ਦਾ ਮੁਕੰਮਲ ਬਾਈਕਾਟ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਗਿੱਦੜਬਾਹਾ ਦੇ ਮੀਤ ਪ੍ਰਧਾਨ ਠਾਣਾ ਸਿੰਘ ਬਵਾਣੀਆਂ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਕਿਸਾਨ ਆ ਜਿਹੜੇ ਉਹ ਦਿੱਲੀ ਵੱਲ ਆਪਣੀਆਂ ਮੰਗਾਂ ਪੂਰੀਆਂ ਕਰਵਾਉਣ ਦੇ ਲਈ ਜਾ ਰਹੇ ਸਨ, ਜਿਨ੍ਹਾਂ ਨੂੰ ਰਸਤੇ ਦੇ ਵਿੱਚ ਰੋਕਿਆ ਗਿਆ, ਤਾਂ ਬੀਜੇਪੀ ਦਾ ਮੁਕੰਮਲ ਬਾਈਕਾਟ ਕੀਤਾ ਗਿਆ। ਕੀ ਕੁਝ ਕਹਿਣਾ ਸੀ ਕਿਸਾਨਾਂ ਦਾ, ਉਹ ਤੁਹਾਨੂੰ ਸੁਣਵਾਉਣੇ ਆ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਬਵਾਣੀਆਂ ਦੀ ਕਮੇਟੀ ਅੱਜ ਜਿਹੜਾ ਕਿ ਬੀਜੇਪੀ ਦੀ ਬਾਈਕਾਟ ਕਰਨ ਲੱਗੇ ਆ ਜੀ। ਸਾਰੇ ਮੋੜਾਂ ਤੇ ਇਹ ਲਿਖ ਕੇ ਲਾਇਆ ਗਿਆ, ਜਿਹੜਾ ਕਿ ਬੀਜੇਪੀ ਦਾ ਕੋਈ ਵੀ ਇੱਥੇ ਵੋਟਾਂ ਮੰਗਣ ਆਊਗਾ, ਉਹਦਾ ਸਖਤ ਵਿਰੋਧ ਕਰਿਆ ਜਾਊਗਾ, ਜਾਂ ਜੇ ਕੋਈ ਪਿੰਡ ਦੇ ਵਿੱਚ ਜੇ ਬੁਲਾਊਗਾ ਉਸ ਨੂੰ ਵੀ ਉਹਦਾ ਕੋਈ ਨਫਾ ਨੁਕਸਾਨ ਹੈਗਾ, ਉਹ ਆਪਦਾ ਬੰਦਾ ਜ਼ਿੰਮੇਵਾਰ ਹੋਊਗਾ। ਇਹ ਸਾਨੂੰ ਇਹ ਕਿਉਂ ਕਰਨਾ ਪਿਆ ਜੀ? ਸਾਡੀਆਂ ਮਗਰਲੇ ਅੰਦੋਲਨ ਵੇਲੇ ਦੀਆਂ ਜਿਹੜੀਆਂ ਕਿ ਮੰਗਾਂ ਮੰਨੀਆਂ ਹੋਈਆਂ ਮੋਦੀ ਸਰਕਾਰ ਨੇ, ਉਹ ਮੁੱਕਰ ਗਈ। ਅਸੀਂ ਦੂਹਰੀ ਵਾਰ ਜਿਹੜਾ ਅੰਦੋਲਨ ਲੈ ਕੇ ਦਿੱਲੀ ਵੱਲ ਨੂੰ ਚੱਲੇ ਸੀਗੇ ਤੇ ਸਾਨੂੰ ਰਸਤੇ ਦੇ ਵਿੱਚ ਰੋਕ ਕੇ ਉੱਥੇ ਬੈਰੀਕੇਡ ਲਾਏ ਗਏ, ਜਿੱਥੇ ਕਿ ਸ਼ੁਭਕਰਨ ਬੇਟੇ ਦੇ, ਇਹਦੇ ਵਿਚਾਰੇ ਦੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ। ਇਹਦਾ ਕੀ ਕਸੂਰ ਸੀ? ਕਿਉਂਕਿ ਇੱਕ ਆਪਦੀਆਂ ਮੰਗਾਂ ਯਾਦ ਕਰਵਾਉਣ ਵਾਸਤੇ ਅਸੀਂ ਦਿੱਲੀ ਨੂੰ ਚੱਲੇ ਸੀਗੇ, ਜਿਹਦਾ ਕਰਕੇ ਕਿ ਉੱਥੇ ਸਾਡੇ ਜਿਹੜੇ ਕਿਸਾਨ ਸ਼ਹੀਦ ਕੀਤੇ ਗਏ, ਉਹਨਾਂ ਦੇ ਲੱਤਾਂ ਬਾਹਾਂ ਤੋੜੀਆਂ ਗਈਆਂ, ਉਹਨਾਂ ਦੇ ਉਲਟਾ ਪਰਚੇ ਪਾਏ ਗਏ। ਉਸ ਦੇ ਬਰਖਲਾਫ ਦੇ ਵਿੱਚ ਅਸੀਂ ਅੱਜ ਇਹਦਾ ਬਾਈਕਾਟ ਕਰਦੇ ਹਾਂ ਜੀ, ਜਿਹੜਾ ਬੀਜੇਪੀ ਦਾ ਪੂਰਨ ਤੌਰ ਤੇ। ਅਸੀਂ ਸਾਡੇ ਗਿੱਦੜਬਾਹਾ ਬਲਾਕ ਦੇ ਵਿੱਚੋਂ ਸਾਰੇ ਦੇ ਵਿੱਚ ਹੀ ਅਸੀਂ ਅੱਡੋ ਅੱਡੀ ਪਿੰਡਾਂ ਦੇ ਵਿੱਚ ਲੱਗੀ ਜਾਂਦੇ, ਅਸੀਂ ਸਾਰੇ ਵਿਰੋਧ ਕਰਾਂਗੇ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਗਿੱਦੜਬਾਹਾ ਬਲਾਕ ਦੀ ਕਮੇਟੀ ਨੂੰ ਬੇਨਤੀ ਹੈ ਸਾਰੇ ਪਿੰਡਾਂ ਨੂੰ, ਜਿਹੜੇ ਪਿੰਡ ਰਹਿ ਗਏ ਉਹ ਵੀ ਸਾਰੇ ਲਿਖ ਕੇ ਲਾਉਣ ਕਿ ਬੀਜੇਪੀ ਨੂੰ ਅਸੀਂ ਆਪਦੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ। ਤੇ ਅੱਗੇ ਵਾਸਤੇ ਜੇਕਰ ਉਹ ਸਾਡੀਆਂ ਮੰਗਾਂ ਮੰਨਦੇ ਆ ਤਾਂ ਸਾਨੂੰ ਕੋਈ ਉਹਨਾਂ ਦੇ ਇਤਰਾਜ਼ ਵੀ ਨਹੀਂਗਾ। ਹੁਣ ਜਿਹੜੀਆਂ ਦੂਜੀਆਂ ਪਾਰਟੀਆਂ, ਅਕਾਲੀ, ਕਾਂਗਰਸੀ, ਆਮ ਵਾਲੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਤੁਸੀਂ ਕਿਸਾਨੀ ਮੁੱਦੇ ਤੇ ਬੋਲੋ, ਐਵੇਂ ਚੁੱਪ ਕਰਕੇ ਨਾ ਬੈਠੋ, ਕਿਉਂਕਿ ਤੁਸੀਂ ਵੀ ਕਿਸਾਨਾਂ ਦੇ ਪੁੱਤ ਹੋ। ਰਾਜਾ ਵੜਿੰਗ ਉਹ ਵੀ ਕਿਸਾਨ ਦਾ ਪੁੱਤ ਹੈ, ਰਘਬੀਰ ਉਹ ਵੀ ਕਿਸਾਨ ਦਾ ਪੁੱਤ ਹੈ, ਤੇ ਸਾਡਾ ਮਾਨ ਸਾਹਿਬ ਇਹ ਵੀ ਇੱਕ ਕਿਸਾਨ ਦਾ ਪੁੱਤ ਹੈ ਕਿ ਤੁਸੀਂ ਕਿਸਾਨੀ ਦੇ ਨਾਂ ਤੇ ਤੁਹਾਨੂੰ ਬੋਲਣ ਦਾ ਹੱਕ ਬਣਦਾ, ਤੁਹਾਡਾ ਫਰਜ਼ ਬਣਦਾ ਬੋਲਣ ਦਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਕਿ ਬੀਜੇਪੀ ਦਾ ਦੂਜੀ ਵਾਰ ਮੈਂ ਫੇਰ ਬੋਲਦਾ ਕਿ ਅਸੀਂ ਸਾਡੇ ਗਿੱਦੜਬਾਹਾ ਬਲਾਕ ਦੇ ਵਿੱਚ ਬਾਈਕਾਟ ਪੂਰਨ ਤੌਰ ਤੇ ਕਰਦੇ ਹਾਂ ਜੀ। ਕਿਤੇ ਵੀ ਉਹ ਆਉਂਦੇ ਆ ਤੇ ਅਸੀਂ ਉਹਨਾਂ ਦਾ ਪੂਰਾ ਕਾਲੀਆਂ ਝੰਡੀਆਂ ਲੈ ਕੇ ਸਵਾਗਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।